ਹਾਏ ਰੱਬਾ, ਮੇਰੇ ਕੋਲੋਂ ਖੋਹ ਕੇ ਲੈ ਗਿਆ। ਹਾਏ ਬੱਚਾ ਮੇਰਾ ਕਿੱਥੇ ਗਿਆ? ਕੁਮਾਰੀ ਪਾਇਆ। ਹਾਏ ਮੇਰੇ ਪੁੱਤਰ, ਹਾਏ ਮੇਰੇ ਰੱਬਾ। ਆ ਪੁੱਤਰ ਓਏ, ਮੈਨੂੰ ਇੱਕ ਵਾਰੀ ਆਵਾਜ਼ ਦੇ ਦੇ। ਓ ਬੱਚਿਆ, ਤੇਰੀ ਮਾਂ ਰੋਂਦੀ, ਮੈਨੂੰ ਆਵਾਜ਼ ਦੇ ਦੇ ਓਏ। ਹਾਏ ਓਏ।
ਪੰਜਾਬ 80% ਪੰਜਾਬ ਬਰਬਾਦ ਹੋ ਗਿਆ। ਜਿਨ੍ਹਾਂ ਦੇ ਬੱਚੇ ਮਰ ਗਏ, ਉਹਨਾਂ ਮਾਪਿਆਂ ਦਾ ਕੀ ਹਾਲ ਹੈ? ਉਹ ਮਾਪੇ ਨਾ ਜਿਉਂਦੇ ਚ ਨਾ ਮਰਿਆਂ ਚ। ਮਰ ਗਈਆਂ ਸਾਡੀਆਂ ਸਰਕਾਰਾਂ, ਬੇੜਾ ਗਰਕ ਕਰ ਦਿੱਤਾ ਸਾਡੇ ਦੇਸ਼ ਦਾ।
ਕੀ ਨਾਂ ਤੁਹਾਡਾ?
ਵੀਰਨਾ ਸ਼ਰਮਾ।
ਕੀ ਲੱਗਦਾ ਇਹ ਲੜਕਾ ਤੁਹਾਡਾ, ਕੀ ਰਿਸ਼ਤੇ ਲੱਗਦਾ?
ਮੇਰਾ ਭਣੇਵਾਂ, ਭੈਣ ਦਾ ਮੁੰਡਾ।
ਤੁਹਾਨੂੰ ਕਿਸ ਤਰ੍ਹਾਂ ਮੈਸੇਜ ਮਿਲਿਆ ਬਾਹਰੋਂ ਕਿ ਇਸ ਘਰ ਹਾਦਸਾ ਵਾਪਰਿਆ?
ਸਾਨੂੰ ਉਹਦੇ ਨਾਲ ਦੇ ਮੁੰਡਿਆਂ ਦੇ ਫੋਨ ਆਏ।
ਕੀ ਕਹਿੰਦੇ ਸੀ ਉਹ?
ਉਹਨਾਂ ਨੇ ਕਿਹਾ, ਪਹਿਲੋਂ ਥੋੜ੍ਹੀ ਦੇਰ ਪਹਿਲੋਂ ਕਿਹਾ ਵੀ ਬਿਮਾਰ ਹੋ ਗਿਆ, ਐਕਸੀਡੈਂਟ, ਫਿਰ ਥੋੜ੍ਹੀ ਦੇਰ ਬਾਅਦ ਫੋਨ ਆ ਗਿਆ ਵੀ ਉਹ ਖਤਮ ਹੋ ਗਿਆ ਤੇ ਉਹਦੀ ਡੈੱਡ ਬੋਡੀ ਪੁਲਿਸ ਲੈ ਗਈ ਹੈ।
ਕੀ ਕੰਮ ਕਰਦਾ ਸੀ ਮੁੰਡਾ ਬਾਹਰ?
ਟਰਾਲਾ ਚਲਾਉਂਦਾ ਸੀ। ਹੋਰ ਵੀ ਕੋਈ ਕੰਮ ਕਰਦੇ ਹੋਣਗੇ, ਸਾਨੂੰ ਨਹੀਂ, ਟਰਾਲਾ ਚਲਾਉਂਦਾ ਸੀ ਜ਼ਿਆਦਾ ਵੱਡਾ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ ਕਿ ਜੋ ਬੱਚੇ ਇਸ ਤਰੀਕੇ ਨਾਲ ਬਾਹਰ ਜਾ ਕੇ ਹਾਦਸੇ ਬਾਹਰ ਵਾਪਰਦੇ ਆ, ਕਿ ਸਰਕਾਰ ਇਸ ਪੰਜਾਬ ਦੇ ਵਿੱਚ ਕੰਮ ਦੇਵੇ ਤਾਂ ਵਧੀਆ ਨਹੀਂ?
ਹਾਂਜੀ, ਸਾਨੂੰ ਨੌਕਰੀਆਂ ਦੇਵੇ ਪੰਜਾਬ। ਸਾਡੀ ਬੇਰੁਜ਼ਗਾਰੀ ਕਿਉਂ ਇੰਨੀ? ਸਾਡੇ ਇੱਥੇ ਦੇਵੇ ਬੱਚਿਆਂ ਨੂੰ, ਜੇ ਸਾਡੀ ਸਰਕਾਰ ਕਾਮਯਾਬ ਹੋ। ਜਨਤਾ ਦੀ ਅਪੀਲ ਤਾਂ ਇਹੀ ਹੈ, ਬੱਚਿਆਂ ਨੂੰ ਰੋਜ਼ਗਾਰ ਦੇਵੇ। ਪਰਿਵਾਰਾਂ ਦੇ ਪਰਿਵਾਰ ਉੱਜੜਦੇ ਪਏ ਬਾਹਰ ਜਾ ਜਾ ਕੇ।
ਸਰਕਾਰਾਂ।
ਭੈਣ ਜੀ, ਕੀ ਨਾਂ ਤੁਹਾਡਾ?
ਕਵਿਤਾ ਦੇਵੀ।
ਕਿਹੜਾ ਪਿੰਡ ਤੁਹਾਡਾ?
ਧੀਰੋਵਾਲ।
ਤੁਹਾਡਾ ਮੁੰਡਾ ਕਿੱਥੇ ਗਿਆ ਸੀ ਬਾਹਰ?
ਆਸਟ੍ਰੇਲੀਆ।
ਕੀ ਨਾਂ ਸੀ ਮੁੰਡੇ ਦਾ?
ਵਰਿੰਦਰ ਦਾਤਾ।
ਕੀ ਕਾਰਨ ਜੋ ਹਾਦਸਾ ਵਾਪਰਿਆ ਅੱਜ ਬਾਹਰ, ਡੈਥ ਹੋਈ ਮੁੰਡੇ ਦੀ?
ਹਾਏ ਭਾਜੀ, ਮੈਨੂੰ ਕੋਈ ਸਮਝ ਨਹੀਂ ਆਉਂਦੀ ਪਈ। ਅੱਜ ਮੇਰੇ ਦਿਮਾਗ 'ਚ ਕੁਛ ਨਹੀਂ ਆਉਂਦਾ, ਮੇਰੇ ਬੱਚੇ ਨੂੰ ਕੀ ਹੋਇਆ? ਮੇਰਾ ਬੱਚਾ ਠੀਕ ਠਾਕ ਕਰੇ। ਹਾਏ, ਮੈਨੂੰ ਨਹੀਂ ਪਤਾ ਲੱਗਦਾ ਮੇਰੇ ਬੱਚੇ ਨੂੰ ਕੀ ਹੋਇਆ ਭਾਜੀ।
ਤੁਹਾਨੂੰ ਕਿਹਨੇ ਮੈਸੇਜ ਕੀਤਾ ਕਿ ਬੱਚੇ ਦੇ ਇਸ ਤਰੀਕੇ ਨਾਲ ਹਾਦਸਾ ਵਾਪਰਿਆ?
ਹਾਏ, ਮੈਨੂੰ ਵੈਸੇ ਮੇਰੀ ਤੇ ਭੈਣ ਨੇ ਆ ਕੇ ਮੈਨੂੰ ਦੱਸਿਆ, ਮੈਨੂੰ ਕੁਛ ਨਹੀਂ ਪਤਾ ਇਸ ਵੇਲੇ ਭਾਜੀ। ਮੇਰੇ ਰਿਸ਼ਤੇਦਾਰ ਮੇਰੇ ਤੋਂ ਆਏ, ਮੈਨੂੰ ਉਹਨਾਂ ਨੇ ਦੱਸਿਆ ਆ ਕੇ।
ਕਿੰਨਾ ਚਿਰ ਹੋ ਗਿਆ ਮੁੰਡੇ ਨੂੰ ਬਾਹਰ ਗਏ ਨੂੰ?
ਮੁੰਡੇ ਨੂੰ ਗਏ ਨੂੰ 6 ਸਾਲ ਹੋ ਗਏ ਹੈ। ਹਾਏ, ਸੱਤਵਾਂ ਲੱਗ ਗਿਆ ਹੈ।
ਤੁਹਾਡੀ ਕੀ ਅਪੀਲ ਹੈ ਸਰਕਾਰ ਅੱਗੇ?
ਮੇਰਾ ਬੱਚਾ ਮੈਂ ਵੇਖਣਾ ਚਾਹੁੰਦੀ ਹਾਂ। ਮੇਰਾ ਬੱਚਾ ਮੇਰੇ ਕੋਲ ਆਉਣਾ ਚਾਹੀਦਾ। ਮੇਰੀ ਕੋਈ ਅਪੀਲ ਨਹੀਂ। ਮੇਰਾ ਬੱਚਾ ਮੇਰੇ ਕੋਲ ਆਵੇ, ਮੈਂ ਆਪਣੇ ਬੱਚੇ ਨੂੰ ਵੇਖ ਆਪਣੇ ਗਲ ਨਾਲ ਲਾਵਾਂ।
ਮੇਰੀ ਅਪੀਲ ਹੈ ਸਰਕਾਰ ਅੱਗੇ, ਮੇਰੀ ਸਭ ਨਾਲ ਅੱਗੇ ਹੱਥ ਜੋੜ ਕੇ ਬੇਨਤੀ ਹੈ ਸਭ ਅੱਗੇ, ਮੇਰਾ ਬੱਚਾ ਆਉਣਾ ਚਾਹੀਦਾ, ਮੇਰਾ ਬੱਚਾ ਮੇਰੇ ਕੋਲ ਆਵੇ।